ਬਰੀਡਿੰਗ ਵਾਸਤੇ ਤੁਸੀਂ ਕੀ ਧਿਆਨ ਰੱਖ ਰਹੇ ਆ ਵੀ ਇਨਬਰੀਡਿੰਗ ਨਾ ਹੋਵੇ ਤੇ?
ਹਾਂ, ਨਹੀਂ, ਉਹ ਮੈਂ ਨਾਲ ਨਾਲ ਬਦਲੀ ਜਾਂਦਾ ਮਾਲੀ, ਪਰ ਉੱਦਾਂ ਵੀ ਹੁਣ ਜਿੱਦਾਂ ਜਿਹੜਾ ਮਾਲੀ ਆ ਉਹ ਤੇ ਕੋਈ ਬਾਪ ਸਾਡੇ ਪਹਿਲਾਂ ਤੋਂ ਬਰੀਡਰ ਸੀਗੇ, ਤੇ ਹੁਣ ਮੈਂ ਮਾਲੀ ਜਿਹੜਾ ਉਹ ਆਪਣੇ ਜਦੋਂ ਟੌਪ ਦਾ ਲਿਆਂਦਾ ਲੱਭ ਕੇ।
ਹਾਂਜੀ ਹਾਂਜੀ। ਓਕੇ, ਮਾਂ ਦਾ ਦੁੱਧ ਦੱਧ ਦੇਖ ਕੇ।
ਹਾਂ, ਪਰ ਜਿਹੜਾ ਹਾਂ ਮਾਂ, ਹਾਂ ਸਾਰਾ ਉਹਦਾ ਮਾਂ ਦੇ ਦੁੱਧ ਦਾ ਰਿਕਾਰਡ ਉਹਦਾ ਸੀਗਾ ਛੱਬੀ ਕਿੱਲੋ।
ਓਕੇ ਜੀ, ਓਕੇ, ਐਨ ਪੂਰਾ ਗਰੰਟੀ ਵਾਲਾ।
ਹਾਂ, ਜਿਹੜੀ ਉਹ ਹਾਂ ਪੂਰਾ ਗਰੰਟੀ ਵਾਲਾ ਮਾਲੀ ਆ ਉਹ, ਤੇ ਉਹ ਤਾਂ ਹੀ ਕੱਟਾ ਲੱਭ ਗਿਆ, ਐਨ ਪੂਰਾ ਤਸੱਲੀ ਨਾਲ ਲਿਆਂਦਾ ਉਹ ਬੜਾ ਕਹਿ ਕੇ।
ਓਕੇ ਜੀ, ਫੇਰ ਅੱਗੇ ਚਲੋ ਸੁਧਾਰ ਹੋ।
ਹਾਂ, ਅੱਗੇ ਸੁਧਾਰ ਹੋ
ਤੁਸੀਂ ਉਹ ਨਹੀਂ ਟਰਾਈ ਕੀਤਾ ਵੀ ਜੇ ਕਿਤੇ ਸੀਮਨ ਆ ਜਾਣ ਇੰਡੀਆ ਜਾਂ ਕੋਈ?
ਕੋਸ਼ਿਸ਼ ਹੈ ਮੇਰੀ, ਸ਼ਾਇਦ ਮਹਾਰਾਜ ਉਹ ਵੀ ਮੇਰਾ ਜ਼ਿਆਦਾ ਨੀਲੀ ਰਾਵੀ 'ਚ ਮੇਰਾ ਇੰਟਰਸਟ। ਬਾਪ ਮੇਰੇ ਨੇ ਇਹ ਨੀਲੀ ਰਾਵੀ ਮਈਆਂ ਤੋਂ ਸਾਨੂੰ ਇੱਥੇ ਤੱਕ ਪਹੁੰਚਾਇਆ, ਮਤਲਬ ਜ਼ੀਰੋ ਤੋਂ ਹੀਰੋ ਬਾਪੂ ਮੱਝਾਂ ਤੋਂ ਹੋਇਆ ਸੀਗਾ।
ਓਕੇ ਜੀ, ਓਕੇ। ਅੱਛਾ ਜੀ।
ਹਾਂਜੀ ਹਾਂਜੀ, ਤਾਂ ਹੀ ਕਰਕੇ ਸਾਡੇ ਖੂਨ 'ਚ ਹੀ ਇਹ ਚੀਜ਼ ਤੁਰੀ ਆਉਂਦੀ ਆ।
ਵੀ ਜੇ ਨੀਲੀ ਰਾਵੀ ਤੇ ਬਰੀਡਿੰਗ ਕਰਨੀ ਆ, ਜਿਹੜੀ ਪਾਕਿਸਤਾਨ 'ਚ ਕਰੀਮ ਆ ਹੁਣ ਇਸ ਟਾਈਮ, ਚੰਗੇ ਬਰੀਡਰ ਆ, ਪੈਂਤੀ ਪੈਂਤੀ ਕਿਲੋ ਤੱਕ ਵੀ ਚਵਾਤਾ ਉਹਨਾਂ ਨੇ।
ਹਾਂਜੀ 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 ਹਾਂ, ਹੈਗੇ ਹੈਗੇ ਆ ਡੋ- ਡੋਗਰ ਹੋਣੀ ਜਿਹੜੇ ਆ।
ਹਾਂ, ਡੋਗਰ ਉਹਨੇ ਉਹ ਹੋਰ ਵੀ ਬੜੇ ਆ, ਉਹਨਾਂ ਨੇ ਪੈਂਤੀ ਪੈਂਤੀ ਕਿਲੋ ਤੱਕ ਚਵਾਤਾ।
ਹਾਂ, ਯਾ ਯਾ ਹਾਂਜੀ, ਇਦਾਂ ਹੀ ਆ, ਇਦਾਂ ਹੀ ਆ।
ਮਤਲਬ ਬਿਊਟੀ 'ਚ ਵੀ ਮੱਝਾਂ ਹੈਗੀਆਂ।
ਨੰਬਰ ਇੱਕ ਆ, ਉੱਥੇ ਆ ਕੇ ਖਤਮ ਆ ਕਹਾਣੀ।
ਹਾਂ
ਅੰਦਰ ਏਰੀਏ ਦੇ ਵਿੱਚ ਕੋਈ ਟਾਈਮ ਸੀ, ਅੱਜ ਕਿਤੇ ਆਕਾਸ਼ ਉਦੋਂ ਕੈਮਰੇ ਹੁੰਦੇ ਤੇ ਵੀ ਜੇ ਕਿਤੇ ਸਰਦਾਰ ਨਿਰਮਲ ਸਿੰਘ ਦਾ ਪੁੱਛੋਂ ਸਹਿਮ ਵਾਲੇ ਤੇ ਲਾਗੇ ਲਾਗੇ ਪਿੰਡਾਂ ਚਾਲੀਆਂ ਪਿੰਡਾਂ 'ਚ ਲਾਗੇ ਪਤਾ ਆ ਮੋਸਟਲੀ, ਵੀ ਉਹ ਕਹਿੰਦੇ ਵੀ ਸ- ਨਿਰਮਲ ਸਿੰਘ ਸਰਪੰਚ ਕੋਲ ਜਾਣਾ ਸਹਿਮ ਵਾਲੇ ਕੋ, ਵੀ ਜੇ ਕਿਤੇ ਉਹ ਕੱਟੀ ਦੇ ਦੇਵੇ।
ਹਾਂਜੀ ਹਾਂ
ਚਾਲੀ ਚਾਲੀ ਪੰਤਾਲੀ ਪੰਤਾਲੀ ਮੱਝਾਂ ਹੁੰਦੀਆਂ ਸੀ, ਡਾਰਾਂ ਖੂੰਜਾਂ ਜਿੱਦਾਂ ਕਹਿੰਦੇ ਵੀ ਖੋਲੀਆਂ ਭਰੀਆਂ, ਜਰਾ ਤਾਂ ਖੁੱਲੀ ਸੀਗੀ, ਤੇ ਮੱਝਾਂ ਇੱਦਾਂ ਰੱਖੀਆਂ ਸੀ ਵੀ ਟੌਪ ਦੀਆਂ, ਛੱਪੜ ਪੱਟਿਆ ਸੀ ਆਪਦਾ ਵੱਡਾ, ਤੇ ਮੱਝਾਂ ਦੇ ਮਤਲਬ ਸਿਰੇ ਦੀਆਂ ਝੋਟੀਆਂ ਜਿਹੜੀਆਂ ਮਾਲੀ ਵੱਡੇ ਵੱਡੇ ਮਾਲੀ ਗਏ ਕਹਿੰਦੇ ਕਹਾਉਂਦੇ।
ਹਾਂਜੀ। ਵਾਹ ਜੀ ਵਾਹ।
ਅੱਜ ਤਾਂ ਚਲੋ ਹੁਣ ਸ਼ਾਇਦ ਉਹਨਾਂ ਦੀ ਬਲੱਡ ਲਾਈਨ ਚੋਂ ਹੀ ਇਹ ਮੱਝਾਂ ਗਾਂਹ ਜਿਹੜੀਆਂ ਹੁਣ ਮੁੰਡੇ ਆ ਗਾਂਹ ਗਾਂਹ ਥਾਂ ਥਾਂ ਬਣੇ ਆ, ਤੇ ਉਹ ਮੈਂ ਕਹਿੰਦਾ ਹੁਣ ਮੈਂ ਹੱਸਦਾ ਹੁੰਦਾ ਵੀ ਸ਼ਾਇਦ ਉਹਨਾਂ ਵਿੱਚੋਂ ਹੀ ਇਹ ਬਰੀਡ ਆ, ਕਿਉਂਕਿ ਜਿਹੜੇ ਗੁੱਜਰ ਆ ਉਹਨਾਂ ਨੂੰ ਜ਼ਿਆਦਾ ਪਤਾ ਮੇਰੇ ਬਾਪ ਬਾਰੇ।
ਹਾਂਜੀ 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 ਹਾਂਜੀ। ਨਹੀਂ, ਹਾਂ ਜੀ ਹਾਂ।
ਜਿਹੜੇ ਸਾਡੇ ਲਾਗੇ ਗੁੱਜਰ ਬੈਠੇ ਆ ਨਾ, ਉਹ ਬਹੁਤ ਜਾਣਦੇ ਆ ਬਾਪੂ ਨੂੰ, ਉਹਨਾਂ ਨੂੰ ਨੌਲੇਜ ਆ।
ਅੱਛਾ, ਹਾਂ, ਉਹਨਾਂ ਨੂੰ ਨੌਲੇਜ ਵੀ ਹੈਗੀ ਆ ਗੁੱਜਰਾਂ ਨੂੰ ਹਜੇ।
ਉਹ ਫਿਰ ਜਦੋਂ ਡੈਡੀ ਦਾ ਨਾਂ ਹੁੰਦਾ ਉਹ ਕਹਿੰਦੇ ਵੀ ਨਹੀਂ, ਉੱਥੇ ਆ ਗੱਲ ਮੁੱਕ ਜਾਂਦੀ ਆ।
ਹਾਂ। ਓਕੇ ਜੀ, ਓਕੇ। ਤੇ ਭਾਜੀ ਇਹਨਾਂ ਦਾ ਵੀ ਆਪਾਂ ਦੁੱਧ ਦੀ ਪ੍ਰੋਡਕਸ਼ਨ ਕਹੀਏ, ਦੁੱਧ ਦੀ ਪ੍ਰੋਡਕਸ਼ਨ ਮੈਕਸਿਮਮ ਕਿੰਨੀ ਕਾ?
ਮੈਕਸਿਮਮ ਤਾਂ ਜਿੱਦਾਂ ਹੁਣ ਜਿਹੜੀਆਂ ਜਿੱਥੋਂ ਇਹ ਆਈਆਂ ਪਿੱਛੋਂ, ਜਿੱਦਾਂ ਹੁਣ ਕੁਛ ਝੋਟੀਆਂ ਵਿੱਚ ਆ ਗਿਆਰਾਂ ਦੇ ਵਿੱਚ ਮੈਂ ਕਿਹਾ ਸੱਤ ਝੋਟੀਆਂ ਟੋਟਲ, ਜਿਨ੍ਹਾਂ ਦੀ ਮਾਂ ਦਾ ਰਿਕਾਰਡ ਹੈਗਾ ਆ ਬਈ ਅਠਾਰਾਂ ਤੋਂ ਲੈ ਕੇ ਪੱਚੀ ਲੀਟਰ ਤੱਕ ਦਿਹਾੜੀ ਦਾ।
ਹਾਂਜੀ ਹਾਂਜੀ। ਉਹ ਇੰਨੀ ਦੁੱਧ ਵਾਲੀਆਂ ਇਹ ਹੈਗੀਆਂ।
ਹਾਂ ਹਾਂ ਹਾਂ
ਹਾਂਜੀ, Shonki Canadian ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਏ ਹੋਏ ਆ ਜੀ ਬ੍ਰੈਂਟਫੋਰਡ। ਤੁਹਾਨੂੰ ਅੱਜ ਇੱਕ ਤਾਂ ਮੱਝਾਂ ਦਾ ਫਾਰਮ ਦਿਖਾਉਣਾ, ਮੋਹਰਾ ਤੇ ਨੀਲੀ ਰਾਵੀ ਬਰੀਡ ਤਾਂ ਤੁਸੀਂ ਦੇਖੀ ਹੋਊਗੀ ਮੱਝਾਂ ਦੀ, ਤੁਹਾਨੂੰ ਦਿਖਾਉਣੀ ਆ ਇਟਲੀ ਦੀ ਬਰੀਡ, ਮਤਲਬ ਮੇਨ ਇਟਲੀ ਤੋਂ ਸ਼ੁਰੂ ਹੋਈ ਆ, ਬਾਹਰਲੀ ਬਰੀਡ ਆ। ਇੱਥੇ ਆਪਣੇ ਪੰਜਾਬੀ ਭਾਜੀ ਉਹਨਾਂ ਨੇ ਫਾਰਮ ਕੀਤਾ ਹੋਇਆ, ਔਜਲਾ ਫਾਰਮ, ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬਾਈ ਆਹ ਫਾਰਮ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ?
ਸਾਨੂੰ ਪ੍ਰੋਪਰਲੀ ਸਾਲ ਹੋ ਗਿਆ ਆ ਤੇ ਅਸੀਂ ਉਦੋਂ ਦਾ ਸ਼ੁਰੂ ਕੀਤਾ ਕੰਮ ਪੂ- ਪੂਰਾ ਵਧੀਆ, ਤੇ ਸਾਲ ਹੋ ਗਿਆ ਤੇ ਪੂਰਾ ਅੰਦਰ ਸਿਸਟਮ ਬਣਾਇਆ ਸਾਰਾ।
ਹਾਂਜੀ ਹਾਂਜੀ। ਇਹ ਬਾਰਨ ਨਵਾਂ ਹੀ ਬਣਾਇਆ ਤੁਸੀਂ ਆਪ? ਉਧਰ ਨੂੰ
ਹਾਂਜੀ, ਜਦੋਂ ਘਰ ਲਿਆ ਸੀ ਉਦੋਂ ਕੱਲਾ ਬਾਣ ਹੀ ਸੀ, ਕੱਲਾ ਸ਼ੈਲੀ ਸੀ ਕੁਛ ਇੱਥੇ, ਪੂਰਾ ਖਾਲੀ ਸੀ ਕੰਮ।
ਓ ਹਾਂਜੀ।
ਸਾਰਾ ਕੁਝ ਬਣਾਇਆ, ਗੇਟ ਫਾਰਮ ਸਾਰਾ ਹੀ, ਮਤਲਬ ਬਹਿਣ ਨੂੰ ਕੰਪਲੀਟ ਸਾਰਾ ਬਣਾਇਆ।
ਤੇ ਜੇ ਇਹਨਾਂ ਦੀ ਆਪਾਂ ਮੱਝਾਂ ਦੀ ਬਰੀਡ ਦੀ ਗੱਲ ਕਰ ਲਈਏ, ਇਹ ਦੁੱਧ ਕਿੰਨਾ ਕੁ ਦਿੰਦੀਆਂ?
ਹਾਂਜੀ। ਦੁੱਧ ਸਾਡਾ ਜਿਹੜਾ ਸਾਰੇ ਪਹਿਲੇ ਸੂਆ ਤੇ ਇੱਕ
ਬਈ ਆਹ ਫਾਰਮ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ?
ਸਾਨੂੰ ਪ੍ਰੋਪਰਲੀ ਸਾਲ ਹੋ ਗਿਆ ਆ ਤੇ ਅਸੀਂ ਉਦੋਂ ਦਾ ਸ਼ੁਰੂ ਕੀਤਾ ਕੰਮ ਪੂਰਾ ਵਧੀਆ, ਤੇ ਸਾਲ ਹੋ ਗਿਆ ਤੇ ਪੂਰਾ ਅੰਦਰ ਸਿਸਟਮ ਬਣਾਇਆ ਸਾਰਾ।
ਹਾਂਜੀ ਹਾਂਜੀ। ਇਹ ਬਾਰਨ ਨਵਾਂ ਹੀ ਬਣਾਇਆ ਤੁਸੀਂ ਆਪ? ਉਧਰ ਨੂੰ ਦਿਖਾ।
ਹਾਂਜੀ, ਜਦੋਂ ਘਰ ਲਿਆ ਸੀ ਉਦੋਂ ਕੱਲਾ ਬਾਣ ਹੀ ਸੀ, ਕੱਲਾ ਸ਼ੈਲੀ ਸੀ, ਕੁਛ ਇੱਥੇ ਪੂਰਾ ਖਾਲੀ ਸੀ ਕੰਮ।
ਓ ਹਾਂਜੀ।
ਸਾਰਾ ਕੁਝ ਬਣਾਇਆ, ਗੇਟ ਫਾਰਮ ਸਾਰਾ ਹੀ, ਮਤਲਬ ਬਹਿਣ ਨੂੰ ਕੰਪਲੀਟ ਸਾਰਾ ਬਣਾਇਆ।
ਤੇ ਜੇ ਇਹਨਾਂ ਦੀ ਆਪਾਂ ਮੱਝਾਂ ਦੀ ਬਰੀਡ ਦੀ ਗੱਲ ਕਰ ਲਈਏ, ਇਹ ਦੁੱਧ ਕਿੰਨਾ ਕੁ ਦਿੰਦੀਆਂ?
ਹਾਂਜੀ। ਦੁੱਧ ਸਾਡਾ ਜਿਹੜਾ ਸਾਰੇ ਪਹਿਲੇ ਸੂਆ ਤੇ ਇੱਕ ਦਿਨ ਟਾਈਮ ਦਾ ਦੇ ਦਿੰਦੀਆਂ ਛੇ ਤੋਂ ਲੈ ਕੇ ਅੱਠ ਲੀਟਰ।
ਛੇ ਤੋਂ ਲੈ ਕੇ ਅੱਠ ਲੀਟਰ। ਤੇ ਦੂਜੀਆਂ ਮੱਝਾਂ ਮੈਂ ਦੇਖੀਆਂ, ਦੂਜੀਆਂ ਦੇ ਤਾਂ ਖੁੱਲੇ ਜਿਹੇ ਸਿੰਗ ਆ, ਇਹ ਮੱਝ ਹਜੇ ਚੰਗੀ ਲੱਗੀ ਆ।
ਹਾਂਜੀ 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 ਹਾਂਜੀ। ਇਹ ਪੂਰੀ, ਹਾਂਜੀ, ਮੋਹਰਾ ਵਾਂਗੂ।
ਇਹ ਮੋਹਰਾ ਵਾਂਗੂ ਵਾਕਈ ਇਹਦੇ ਸਿੰਗ ਵੀ ਘੁੰਮੇ ਹੋਏ ਆ।
ਹਾਂਜੀ।
ਇਹ ਕਿੰਨਵੇਂ ਸੂਏ ਆ ਇਹ?
ਇਹ ਹੈਗੀ ਆ ਜੀ ਤੀਜੇ ਤੋਂ ਚੌਥੇ ਸੂਏ ਆ ਇਹ।
ਅੱਛਾ ਜੀ।
ਤੇ ਇਹ ਮੱਝ ਪੂਰੀ ਠੰਡੀ ਹੈ ਨਾਲੇ, ਇਹ ਜਿੱਦਾਂ ਸੇਮ ਇੰਡੀਆ ਟਾਈਪ ਹੀ ਆ, ਐਗਜ਼ੈਕਟ ਸੀਲ ਪੂਰਾ ਸੇਮ।
ਸੀਲ ਆ ਪੂਰੀ। ਅੱਛਾ ਜੀ।
ਹਾਂਜੀ।
ਤੇ ਇਹਦਾ ਪਹਿਲਾਂ ਵੀ ਆਪਾਂ ਨੇ ਸੂਆ ਚੋਇਆ ਇਹਦਾ ਮਤਲਬ?
ਨਹੀਂ, ਪਹਿਲਾਂ ਨਹੀਂ ਚੋਇਆ ਇਹਦਾ, ਅਸੀਂ ਦੂਜਾ ਚੋਇਆ ਸੀ।
ਓਕੇ, ਦੂਜੇ ਸੂਏ ਆਪਣੇ ਕੋਲ ਆਈ ਆ ਇਹ।
ਹਾਂਜੀ ਹਾਂਜੀ
ਓਕੇ ਜੀ, ਓਕੇ। ਫਿਰ ਹੁਣ ਇੱਕ ਸੂਆ ਤੁਸੀਂ ਪੀ ਲਿਆ ਇਹਦਾ, ਹੁਣ ਅਗਲੇ ਵਾਰੀ ਆ।
ਹਾਂਜੀ ਹਾਂਜੀ। ਹੁਣ ਬਸ ਹਫ਼ਤੇ ਦੇ ਵਿੱਚ ਵਿੱਚ ਇਹਨੇ ਸੂਪਣਾ ਹੁਣ।
ਹੁਣ ਤੁਸੀਂ ਇਹਦਾ ਮਤਲਬ ਇਹਦੇ ਦੰਦ ਪੂਰੇ ਕਰ ਗਈ। ਹਾਂ, ਇਹਦੇ ਸੀਮਨ ਲਵਾਇਆ ਸੀ ਤੁਸੀਂ ਅੱਗੇ ਨੂੰ?
ਹਾਂਜੀ ਹਾਂਜੀ। ਆ ਨਹੀਂ, ਸਾਡਾ ਜਿਹੜਾ ਕੱਟਾ ਆ ਸਾ ਸੀਮਨ ਹਜੇ ਇੰਨੀ ਜਿੱਦਾਂ ਮੱਝ ਮੱਝਾਂ ਇੰਨੀ ਘੱਟ ਆ ਕੈਨੇਡਾ 'ਚ ਵੀ, ਹਜੇ ਉਹ ਕੰਮ ਹੈ ਨਹੀਂ ਗਾ।
ਹਾਂਜੀ ਹਾਂਜੀ।
ਹਜੇ ਸਾਡੇ ਕੋਲ ਕੱਟਾ ਹੈਗਾ ਆ ਤੇ ਕੱਟੇ ਨਾਲ ਹੀ ਸਾਰਾ ਕੁਝ ਹੁੰਦਾ।
ਓਕੇ। ਹਾਂਜੀ ਹਾਂਜੀ। ਤੇ ਹੁਣ ਤੁਹਾਡੇ ਕੋਲ ਕੱਟਾ ਹੈਗਾ, ਉਹ ਕੱਟੇ ਤੋਂ ਬੱਚੇ ਆ ਗਏ ਅੱਗੇ?
ਹਾਂਜੀ। ਹਾਂਜੀ, ਬਹੁਤ ਆਏ, ਹਾਂਜੀ ਆ ਗਏ, ਹਾਂਜੀ ਆਏ।
ਬੱਚੇ ਆਏ ਆ। ਤੇ ਜਿਹੜੀ ਉਹ ਫੀਮੇਲਾਂ ਹੋਣਗੀਆਂ, ਫਿਰ ਉਹਨਾਂ ਨੂੰ ਕਿਤੋਂ ਕ੍ਰੋਸ ਕਰਾਉਂਗੇ?
ਹਾਂਜੀ। ਉਹ ਵੀ ਅਸੀਂ ਜਿੱਦਾਂ ਅਸੀਂ ਦਾ ਰੱਖਿਆ ਵੀ ਸਾਡਾ ਹਰੇਕ ਦੋ ਤੋਂ ਤਿੰਨ ਸਾਲ ਦਾ ਸਾਈਕਲ ਆ, ਵੀ ਜਿੱਦਾਂ ਹੁਣ ਤਿੰਨ ਦੋ ਤਿੰਨ ਸਾਲ ਹੋ ਗਏ ਆ ਇਹਨੂੰ, ਦੋ ਦੋ ਤਿੰਨ ਸਾਲ ਹੋ ਗਏ ਆ, ਸਾਨੂੰ ਬੰਦੇ ਜਾਣਦੇ ਆ ਪਹਿਲਾਂ ਹੀ, ਉਹਨਾਂ ਕੋਲ ਵੀ ਗੋਰੇ ਕੋ ਮੱਝਾਂ ਹੈਗੀਆਂ ਆ।
ਹਾਂਜੀ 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 ਹਾਂਜੀ।
ਅਸੀਂ ਇਹਨੂੰ ਐਕਸਚੇਂਜ ਕਰੀ ਜਾਣਾ, ਇਹਨੂੰ ਦੇਤਾ, ਦੂਜਾ ਕੱਟਾ ਲਿਆਤਾ, ਉਹਨੂੰ ਲਿਆਤਾ, ਫਿਰ ਉਹਨੂੰ ਰੱਖ ਲਿਆ ਦੋ ਤਿੰਨ ਸਾਲ।
ਓਕੇ। ਵਾਹ ਜੀ ਵਾਹ। ਉਹਦੇ ਕੋਲ, ਤੁਹਾਡੇ ਕੋਲ ਇਹਦੀ ਬਰੀਡ ਆ, ਉਹਦੇ ਕੋਲ ਇਹ ਹੈ ਨਹੀਂ, ਉਹਦੇ ਕੋਲ ਇਹ ਵੇਚਤਾ, ਉਹਦੀ ਬਰੀਡ ਇੱਧਰ।
ਹਾਂਜੀ, ਇੱਦਾਂ ਇਹਦੀ, ਹਾਂਜੀ, ਉਹਦੇ ਇਹਦਾ ਲੈ ਲਿਆ, ਹਾਂਜੀ, ਇੱਦਾਂ ਹੀ ਆ।
ਨਹੀਂ, ਫਿਰ ਤਾਂ ਵਧੀਆ। ਮੈਂ ਉਹੀ ਸੋਚਦਾ ਸੀ ਵੀ ਮੱਝਾਂ ਘੱਟ ਆ, ਇਨਬਰੀਡਿੰਗ ਦੀ ਪ੍ਰੋਬਲਮ ਨਾ ਆਉਂਦੀ ਹੋਵੇ।
ਹਾਂਜੀ ਹਾਂ, ਇਨ ਬਰੀਡਿੰਗ ਬਿਲਕੁਲ ਵੀ ਉਹਦਾ ਰਿਸਕ ਬਹੁਤ ਆ, ਪਰ ਅਸੀਂ ਪੂਰਾ ਕੋਸ਼ਿਸ਼ ਕਰੀਦੀ ਵੀ ਦੋ ਤੋਂ ਤਿੰਨ ਸਾਲ ਨਹੀਂ ਹੋਵੇ, ਬਿਲਕੁਲ ਨਹੀਂ।
ਹਾਂਜੀ, ਵੀ ਨਾ ਹੋਵੇ, ਕਿਉਂਕਿ ਦੋ ਸਾਲ ਦੀ ਝੋਟੀ ਤਿਆਰ ਹੋ ਜਾਂਦੀ ਆ।
ਹਾਂਜੀ
ਇੱਥੇ ਕਿੰਨੇ, ਇਹ ਕਿੰਨੇ ਸਾਲ ਦੀਆਂ ਝੋਟੀਆਂ ਤਿਆਰ ਹੁੰਦੀਆਂ?
ਹਾਂਜੀ, ਹੋ ਜਾਂਦੀ। ਇਹ ਜਿੱਦਾਂ ਅਸੀਂ ਸਾਲ ਦੋ ਦੋ ਕੁ ਸਾਲਾਂ ਨੂੰ ਅਸੀਂ ਤਿਆਰ ਕਰ ਲੈਂਦੀਆਂ, ਮੋਸਟਲੀ ਦੋ ਸਾਲ ਲੈ ਲੈਂਦੀ ਹੈ।
ਦੋ ਸਾਲ ਦੀ, ਦੋ ਸਾਲ ਦੀ ਸੀਮਨ ਲੈ ਲੈਂਦੀ ਆ।
ਹਾਂਜੀ, ਪੂਰੀ ਪ੍ਰੈਗਨੈਂਟ ਹੋ ਜਾਂਦੀ ਦੋ ਸਾਲ।
ਓਕੇ, ਮਤਲਬ ਪ੍ਰੈਗਨੈਂਟ ਹੋ ਜਾਂਦੀ ਵੀ ਤਿੰਨ ਸਾਲ ਤੋਂ ਪਹਿਲਾਂ ਪਹਿਲਾਂ ਸੂ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਬਟ ਉੱਦਾਂ ਉੱਦਾਂ ਸੂਣ ਨੂੰ ਭਾਵੇਂ ਪਹਿਲਾਂ ਵਨ ਐਂਡ ਹਾਫ ਈਅਰ ਵੀ ਭਾਵੇਂ ਕਰ ਲਓ, ਪਰ ਉਹਦੇ ਨਾਲ ਥੋੜ੍ਹਾ ਇਹ ਹੈ ਵੀ ਮੱਝ ਨੂੰ ਪੂਰੀ ਮੈਚੁਰ ਹੋਣ ਦੋ ਪੂਰਾ, ਵੀ ਜਦੋਂ ਦੋ ਕੁ ਸਾਲ ਦੀ ਹੋ ਗਈ, ਪੂਰੀ ਮੈਚੁਰ ਹੋ ਜਾਂਦੀਆਂ, ਫਿਰ ਅਸੀਂ ਕਰਦੇ ਹਾਂ ਮੋਸਟਲੀ।
ਹਾਂਜੀ ਹਾਂਜੀ। ਓਕੇ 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 ਜੀ, ਓਕੇ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਹੁਣ ਵੀ ਖਾਣ ਪੀਣ ਦਾ ਕੀ ਪ੍ਰੋਸੈਸ ਆ, ਮਤਲਬ ਸਾਈਲਜ ਹੀ ਯੂਜ਼ ਕਰਦੇ ਆ ਜਾਂ ਹਰੇ ਪੱਠੇ ਵੀ ਯੂਜ਼ ਕਰਦੇ ਆ?
ਹਾਂਜੀ, ਸਾਰਾ ਹੀ ਅਸੀਂ ਆਹ ਸਾਡੇ ਘਰ ਦੇ ਪੱਠੇ ਆ ਸਾਰੇ, ਤੇ ਘਰ ਦੇ ਪੱਠੇ ਅਸੀਂ ਪਾਏ ਦੇ ਆ ਸਾਰੇ ਹੈਗੇ ਆ, ਦੇਖ ਲਓ।
ਹਾਂਜੀ
ਤੇ ਅਸੀਂ ਸਾਇਲੇਜ ਵੀ ਵਰਤਦੀ ਆ, ਸਾਇਲੇਜ ਵੀ ਘਰ ਦਾ ਆ, ਤੇ ਸਾਇਲੇਜ ਪਿੱਛੇ ਪਿੱਟ ਬਣਾਈ ਆ।
ਹਾਂਜੀ
ਤੇ ਸਿਆਲਾਂ ਨੂੰ ਅਸੀਂ ਮੋਸਟਲੀ ਸਾਇਲੇਜ ਜ਼ਿਆਦਾ ਪਾਉਂਦੇ ਆ ਕਿ ਠੰਡ ਦੇ ਕਰਕੇ ਸਰੀਰ ਨੂੰ ਜ਼ਿਆਦਾ ਤਾਕਤ ਵੀ ਮਿਲਦੀ ਆ, ਉਹਦੇ ਕਰਕੇ ਅਸੀਂ ਸਾਇਲੇਜ ਵਿੰਟਰ ਨੂੰ ਜ਼ਿਆਦਾ ਪਾਈਦਾ ਆ।
ਹਾਂਜੀ ਹਾਂਜੀ ਹਾਂਜੀ
ਪੱਠੇ ਅਸੀਂ ਬਾਹਰ ਹੀ ਰੱਖੀਦੇ ਆ ਮੋਸਟਲੀ, ਤੇ ਜਦੋਂ ਗਰਮੀ ਹੁੰਦੀ ਆ ਉਦੋਂ ਪੱਠੇ ਪੂਰਾ ਵਧੀਆ ਪਾਈਦਾ ਆ, ਤੇ ਜ਼ਿਆਦਾ ਮੱਕੀ ਪਾਈਦੀ ਆ, ਫੀਡ ਜ਼ਿਆਦਾ ਪਾਈਦੀ ਆ।
ਹਾਂਜੀ ਫੀਡ ਪਾਈ ਦੀ ਆ।
ਹਾਂਜੀ
ਤੇ ਹਰੇ ਪੱਠੇ ਜਿੱਦਾਂ ਆਪਾਂ ਇੰਡੀਆ ਪਾਉਂਦੇ ਹੁੰਦੇ ਸੀ, ਹੁਣ ਇੰਡੀਆ ਤੁਸੀਂ ਦੇਖੇ ਆ ਵੈਸੇ ਕੁਤਰਾ ਕਰਕੇ ਪਾਉਂਦੇ ਹੁੰਦੇ, ਉਹ ਉਦਾਂ ਤਾਂ ਨਹੀਂ ਇੱਥੇ ਕੋਈ ਪ੍ਰੋਸੈਸ?
ਹਾਂਜੀ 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 ਦੇਖੇ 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 ਹਾਂਜੀ। ਨਹੀਂ, ਉੱਥੇ ਇੱਦਾਂ ਆ ਵੀ ਜਿੱਦਾਂ ਉੱਦਾਂ ਤੁਸੀਂ ਵੈਟ ਬਣਾਉਣੀ ਆ, ਜਦੋਂ ਕਹਿ ਲਓ ਵੀ ਅੱਜ ਇਹ ਕੱਟਦੀ ਆ, ਕੱਲ੍ਹ ਨੂੰ ਸਵੇਰ ਨੂੰ ਗ੍ਰਾਈਂਡਰ ਗ੍ਰਾਈਂਡਰ ਆਉਣਾ ਆ।
ਹਾਂਜੀ ਹਾਂਜੀ। ਇਹ ਇੱਕ ਮਿੰਟ, ਆਪਣੇ ਦੇਖਣ ਵਾਲਿਆਂ ਨੂੰ ਦੱਸਦੀ, ਇਹ ਉਹਨੂੰ ਕਹਿੰਦੇ ਆ ਜਿਹੜਾ ਬਰਸੀਨ ਵਰਗਾ ਹੁੰਦਾ, ਲੂਸਣ ਹੁੰਦਾ।
ਹਾਂਜੀ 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 ਲੂਸਣ ਹੁੰਦਾ, ਹਾਂਜੀ ਹਾਂਜੀ ਯਾ
ਓਕੇ ਓਕੇ। ਉਹ ਅੱਛਾ, ਉਹ ਕੱਟ ਲਈ।
ਹਾਂਜੀ। ਜਦੋਂ ਕੱਟਤਾ ਤੇ ਤੁਸੀਂ ਜਿੱਦਾਂ ਗਿੱਲੀ ਬਣਾਉਣੀ ਹੈ ਜਿੱਦਾਂ ਇੰਡੀਆ ਵਾਂਗੂ, ਫਿਰ ਦੂਜੇ ਦਿਨ ਗ੍ਰਾਈਂਡਰ ਆਉਣਾ ਹੈ, ਗ੍ਰਾਈਂਡਰ ਨੇ ਸਿੱਧਾ ਸ਼ੂਟ ਦੇ ਵਿੱਚ ਪਾ ਕੇ ਤੇ ਟਰੈਕਟਰ 'ਚ ਪਾ ਦੇਣਾ, ਜਿੱਦਾਂ ਟਰਾਲੀ 'ਚ ਟਰਾਲੀ 'ਚ ਜਿੱਦਾਂ ਜਿੱਦਾਂ ਆਪਣੇ ਸਾਇਲੇਜ ਦੀ ਪਿੱਟ ਆ, ਉੱਦਾਂ ਪਾ ਕੇ ਟਰੈਕਟਰ ਦੇ ਉੱਪਰ ਫੇਰ ਦੇਣਾ, ਪੂਰਾ ਕੰਪੈਕਟ ਕਰ ਦੇਣਾ ਉਹਨੂੰ।
ਹਾਂਜੀ। ਓ ਹਾਂਜੀ।
ਉਹਦੇ ਉੱਪਰ ਤਰਪਾਲ ਪਾ ਕੇ ਫਿਰ ਪੂਰਾ ਜਿੱਦਾਂ ਸੇਮ ਇੰਡੀਆ ਵਾਂਗੂ ਹੋਊਗਾ, ਪੂਰਾ ਪੂਰਾ ਅਚਾਰ ਹੋਊਗਾ ਵਧੀਆ।
ਓਕੇ ਜੀ, ਓਕੇ। ਵੀ ਅਚਾਰ ਬਣੂਗਾ ਵਧੀਆ। ਨਹੀਂ, ਹੁਣ ਜਿੱਦਾਂ ਤੁਸੀਂ ਉਹਦੀ ਕਟਿੰਗ ਹੁਣ ਜਦੋਂ ਆਪਾਂ ਨੇ ਬੀਜੀ ਹੋਈ ਆ, ਉਹ ਗਰੋ ਹੋ ਰਹੀ ਆ, ਤਾਂ ਕੀ ਅੰਦਾਜ਼ਾ ਹੁੰਦਾ ਵੀ ਹੁਣ ਕੱਟਣ ਯੋਗ ਹੋ ਗਈ?
ਹਾਂਜੀ ਹਾਂਜੀ
ਕੋਈ ਦਿਨ ਬੰਨੇ ਵੀ ਹੁੰਦੇ ਆ ਵੀ ਪੱਚੀ ਦਿਨਾਂ ਦਾ ਹੋਊਗੀ ਜਾਂ ਫੁੱਲ ਕੱਢਣ ਤੋਂ ਪਹਿਲਾਂ ਉਦੋਂ ਕਟਾਈ ਕਰਨੀ, ਕਦੋਂ ਕਟਾਈ ਕਰ?
ਹਾਂਜੀ ਹੂੰ ਹੂੰ ਹਾਂ ਹਾਂ ਮੋਸਟਲੀ ਜਿੱਦਾਂ ਅਸੀਂ ਸਾਡਾ ਇਹ ਹੈ ਵੀ ਸਾਲ 'ਚ ਤਿੰਨ ਵਾਰੀ ਕੱਟੀਦਾ ਇਹ।
ਤਿੰਨ ਲੋਹ ਲਈਦੇ ਆ ਉਹਦੇ।
ਤਿੰਨ, ਹਾਂਜੀ, ਤਿੰਨ ਕੱਟ ਹੁੰਦੇ ਆ।
ਅੱਛਾ, ਓਕੇ।
ਤੇ ਜਦੋਂ ਫਲਾਵਰ ਜਿਹੜਾ ਜਦੋਂ ਹੇ ਹੁੰਦੀ ਆ, ਜਿਹੜਾ ਉੱਪਰ ਪੱਤਾ ਆ ਜਾਵੇ, ਜਦੋਂ ਪੱਤਾ ਆ ਜਾਵੇ ਉਦੋਂ ਹੀ ਮਤਲਬ ਕੱਟੀ ਦੀ ਆ ਵੀ ਜਿਹੜਾ ਜ਼ਿਆਦਾ ਜਦੋਂ ਜ਼ਿਆਦਾ ਹੋ ਜਾਂਦਾ ਆ, ਜਦੋਂ ਪੱਤਾ ਪੂਰਾ ਬਲੂਮ ਹੋ ਜਾਂਦਾ ਆ, ਉਹਦੇ ਨਾਲ ਫਿਰ ਜਦੋਂ ਡਿੱਗਣ ਲੱਗ ਪੈਂਦੀ ਹੈ ਨਾ, ਫਿਰ ਪੱਠਾ ਖਰਾਬ ਹੀ ਬਹੁਤ ਹੁੰਦਾ, ਤੇ ਕੱਟੀ ਦਾ ਆ ਥੱਲੇ ਫਿਰ ਬਹੁਤ ਰਹਿ ਜਾਂਦਾ ਆ।
ਹਾਂਜੀ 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 ਹਾਂਜੀ। ਫੁੱਲ ਨਿਕਲ ਜਾਂਦਾ, ਹਾਂ, ਗਲ ਜਾਂਦਾ ਥੱਲੋਂ। ਓਕੇ
ਮੋਸਟਲੀ ਉਹ ਟਰਾਈ ਕਰੀਦਾ ਜਦੋਂ ਪੱਤਾ ਨਾਲੇ ਆਉਂਦਾ ਆ, ਨਾਲੇ ਫਰੈਸ਼ ਕੱਟ ਕੱਟ ਕੇ ਫਿਰ ਵਧੀਆ ਹੁੰਦਾ ਨਾਲ ਹੀ ਇਹ।
ਓਕੇ।
ਹਾਂਜੀ।
ਜਦੋਂ ਤੁਸੀਂ ਕੱਟ ਲਿਆ ਉਹਨੂੰ, ਕੱਟ ਦੇਤਾ, ਉਹ ਉਹਨੂੰ ਕੁਛ ਪਰਸੈਂਟ ਸੁਕਾਨੇ ਵੀ ਹੈ ਉੱਥੇ?
ਹੂੰ ਹੂੰ ਹਾਂਜੀ ਹਾਂਜੀ ਸੁਕਾਉਂਦੇ ਆ। ਜਿੱਦਾਂ ਆਹ ਜਿਹੜੀ ਹੇ ਆ, ਇਹ ਅਸੀਂ ਭਾਵੇਂ ਇਹਨੂੰ ਦੋ ਸਾਲ ਰੱਖ ਲਈਏ ਇੱਦਾਂ, ਇਹ ਇੱਦਾਂ ਦੀ ਇੱਦਾਂ ਹੀ ਰਹਿਣੀ ਆ ਤੇ ਇਹਨੂੰ ਹੋਣਾ ਕੁਛ ਨਹੀਂ।
ਵਿੱਚ ਦਿਖਾਈ। ਓਕੇ। ਹਾਂਜੀ ਹਾਂ। ਓਕੇ।
ਇਹਦਾ ਪ੍ਰੋਸੈਸ ਇਹ ਆ ਵੀ ਕਹ ਲਓ ਅੱਜ ਕੱਟ ਲਈ, ਅੱਜ ਰਾਤ ਨੂੰ ਸਾਰੀ ਰਹਿਣ ਦੇਣੀ ਉੱਦਾਂ ਹੀ ਕੱਟੀ, ਸਵੇਰ ਨੂੰ ਬਫਰ ਕਰ ਦੇਣੀ।
ਹਾਂਜੀ ਹਾਂ। ਅੱਛਾ ਜੀ।
ਬਫਰ ਦਾ ਇਹ ਮਤਲਬ ਆ ਵੀ ਪੂਰੀ ਖਿਲਾਰ ਦੇਣੀ ਆ, ਖਿਲਾਰ ਦੇਣੀ ਆ।
ਇਕੱਠੀ। ਅੱਛਾ, ਓਕੇ।
ਖਿਲਾਰ ਕੇ ਇੱਕ ਦਿਨ ਉਹਨੂੰ ਰਹਿਣ ਦੇਣਾ, ਧੁੱਪ ਨੂੰ ਸੁੱਕ ਸੁੱਕਣ ਦੇਣਾ ਆ, ਹਵਾ ਪੂਰੀ ਨਿਕਲ ਜਾਵੇ ਤੇ ਸੁੱਕ ਜਾਵੇ।
ਵੀ ਉਹਦੇ ਹਵਾ ਨਿਕਲ ਜਾਵੇ ਵਿੱਚ। ਓਕੇ।
ਤੇ ਫਿਰ ਅਗਲੇ ਦਿਨ ਤਾਂ ਉਹ ਵੀ ਸ਼ਾਮ ਨੂੰ, ਜਾਂ ਕਹਿ ਲਓ ਅੱਜ ਕਰਤਾ ਸਵੇਰ ਨੂੰ, ਸ਼ਾਮ ਨੂੰ ਉਹਨੂੰ ਫਿਰ ਪਲਟਾ ਦੇ ਦਿੱਤਾ ਕਰੀ ਵੀ ਜਿਹੜੀ ਦੂਜੇ ਪਾਸੇ ਵੀ ਹਵਾ ਲੱਗ ਜਾਵੇ।
ਹਾਂਜੀ ਹਾਂਜੀ। ਓਕੇ
ਹਵਾ ਮੇਨ ਗੱਲ ਜਿਹੜੀ ਹਵਾ ਦੀ ਆ ਵੀ ਹਵਾ ਪੂਰੀ ਲੱਗੇ ਤੇ ਪੱਠਾ ਪੂਰਾ ਸੁੱਕ ਜਾਵੇ, ਮੇਨ ਗੱਲ ਉਹ ਆ।
ਓਕੇ।
ਜਦੋਂ ਇਹ ਗਿੱਲਾ ਰਹਿ ਜਾਂਦਾ ਆ ਤੇ ਜਦੋਂ ਤੁਸੀਂ ਬੇਲ ਕਰਤਾ ਹੈ ਤੇ ਵਿੱਚੋਂ ਜਦੋਂ ਹੀਟ ਬਣਦੀ ਆ ਨਾ, ਹੀਟ ਧੂੰਆਂ ਬਣ ਕੇ ਤੇ ਫਿਰ ਉਹ ਖਰਾਬ ਹੋ ਜਾਂਦਾ ਹੈ, ਗਲ ਜਾਂਦਾ।
ਹਾਂ, ਫੇਰ ਵਿੱਚੋਂ ਹਾਂ ਧੂੰਆਂ ਨਿਕਲ ਜਾਣਾ, ਉਹ ਗਲ ਜਾਣਾ ਬਿਲਕੁਲ, ਉਹ ਖਾਣ ਯੋਗ ਨਹੀਂ ਰਹਿਣਾ।
ਹਾਂਜੀ। ਸੋ ਜਦੋਂ ਸੁੱਕਣਾ ਆ, ਮੇਕ ਸ਼ੋਰ ਗੱਲ ਇਹ ਆ ਵੀ ਪੂਰਾ ਸੁੱਕ ਜਾਵੇ। ਜਦੋਂ ਸੁੱਕ ਗਿਆ ਫਿਰ ਉਹਨੂੰ ਰੇਕ ਕਰਕੇ ਤੇ ਫਿਰ ਮਸ਼ੀਨ ਆ ਪੂਰਾ ਕਰਕੇ ਬੇਲ, ਤੇ ਇਹਦਾ ਤੁਸੀਂ ਬਾਹਰ ਰੱਖਣਾ ਆ, ਫਿਰ ਰੈਪਰ ਵੀ ਆ, ਰੈਪਰ ਨਾਲ ਫਿਰ ਪੂਰਾ ਰੈਪ ਕਰੀਦਾ, ਫਿਰ ਭਾਵੇਂ ਬਾਹਰ ਰੱਖ ਲਓ ਉਹਦੇ ਨਾਲ।
ਕਿੰਨੀ ਦੇਰ ਰੱਖ ਸਕਦੇ ਆ ਬਾਹਰ ਜਦੋਂ ਆਪਾਂ ਰੱਖਦਾ ਵੀ ਖਰਾਬ ਨਾ ਹੋਵੇ?
ਹਾਂਜੀ, ਉਹਨੂੰ ਰੱਖ ਭਾਵੇਂ ਦੋ ਸਾਲ ਰੱਖ ਲਓ, ਕੁਛ ਨਹੀਂ ਹੋਊਗਾ।
ਕੋਈ ਕੋਈ ਫਰਕ ਨਹੀਂ।
ਤਾਂ ਅੰਦਰ ਰੱਖਣੀ ਆ, ਖੁੱਲੀ ਨਾ ਰੱਖਣੀ ਆ, ਫਿਰ ਤਾਂ ਭਾਵੇਂ ਜਿੱਦਾਂ ਪੂਰਾ ਕੋਈ ਮੀਂਹ ਨਾ ਪਵੇ, ਹਵਾ ਪਈ ਜਾਵੇ, ਦੋ ਤੋਂ ਤਿੰਨ ਸਾਲ ਕਿਤੇ ਨਹੀਂ ਜਾਂਦੀ।
ਓਕੇ। ਹਾਂਜੀ ਹਾਂ। ਤੇ ਕੁਤਰ ਕੇ ਤੁਸੀਂ ਐਹੀਂ ਪਾ ਨਾ, ਕੁਤਰਨਾ ਨਹੀਂ ਹੈ, ਐਹੀਂ ਪਾਉਣੀ ਆ।
ਹਾਂਜੀ, ਇੱਦਾਂ ਹੀ ਜਿੱਦਾਂ ਉਹ ਦੇਖੋ ਇੱਥੇ ਹੇ ਫੋਰਕਾਂ ਨਾਲ ਚੱਕ ਕੇ ਸਿੱਧੀ ਪਾ ਦੇਣੀ ਆ ਤੇ ਉਹਨਾਂ ਨੇ ਖਿੱਚ ਖਿੱਚ ਕੇ ਖਾਈ ਜਾਣੀ ਆ।
ਹਾਂਜੀ ਹਾਂ। ਓਕੇ ਜੀ, ਓਕੇ।
ਹਾਂਜੀ, ਜਿੱਦਾਂ ਜਿੱਦਾਂ ਆਪਣਾ ਬਾਹਰ ਖਾਂਦੇ ਆ ਚੁਗਣ ਨੂੰ, ਉੱਦਾਂ ਹੀ ਆ, ਪਰ ਇਕੱਲੇ ਹੀ ਹੇ ਕੱਟ ਕੇ ਲਿਆਂਦੀ ਆ, ਬਸ ਇਹੀ ਫਰਕ ਆ।
ਜਿਹੜਾ ਇਹ ਆ, ਇਹ ਥੱਲੇ ਸੁੱਕ ਵਾਸਤੇ ਖੰਡਾਉਣਾ।
ਹਾਂਜੀ ਹਾਂਜੀ, ਇਹ ਜਿਹੜਾ ਆ, ਇਹ ਜਿੱਦਾਂ ਕਹਿ ਲਓ ਵੀ ਕਈ ਕਈਆਂ ਦੀ ਸਮਾਰਟੀ ਵੀ ਆ ਵੀ ਜਦੋਂ ਅਸੀਂ ਮੱਕੀ ਵੱਢੀ ਦੀ ਆ, ਜਿਹੜਾ ਮੱਕੀ ਦਾ ਇੰਨਾ ਤੁਸੀਂ ਦੇਖਿਆ ਹੋਣਾ, ਮੱਕੀ ਦਾ ਰਹਿ ਜਾਂਦਾ, ਥੱਲੇ ਰਹਿ ਜਾਂਦਾ ਆ, ਟਾਂਡੇ ਰਹਿ ਜਾਂਦੇ ਆ, ਇਹ ਟਾਂਡੇ ਆ ਸਾਰੇ।
ਪੀਤੀ ਇੱਧਰ ਨੂੰ ਦਿਖਾਈ। ਹਾਂਜੀ ਹਾਂ। ਥੱਲੇ ਰਹਿ ਜਾਂਦਾ। ਹਾਂਜੀ ਹਾਂ, ਟਾਂਡੇ ਰਹਿ ਜਾਂਦੇ ਆ। ਹਾਂ।
ਜਦੋਂ ਟਾਂਡੇ,
ਓਕੇ, ਮਤਲਬ ਉੱਤੋਂ ਸਾਈਲੇਜ ਉੱਤੋਂ ਵਾਲੀ ਦਾ ਬਣਾਉਣਾ, ਥੱਲੋਂ ਨਹੀਂ ਚੱਕਣੀ।
ਹਾਂਜੀ, ਨਹੀਂ ਨਹੀਂ, ਜਿੱਦਾਂ ਜਦੋਂ ਵੀ ਕੰਬਾਈਨ ਚੱਕਦੀ ਆ, ਜਦੋਂ ਵੀ ਇੱਥੇ ਕੈਨੇਡਾ 'ਚ ਇੰਨੇ ਕੁ ਡੰਡੇ ਰਹਿ ਜਾਂਦੇ ਆ ਥੱਲੇ, ਹਨਾ, ਜਿਹੜੇ ਫੀਡ ਜਿਹੜੇ ਫੀਡ ਦੇ ਜੋਗੇ ਨਹੀਂ ਹੁੰਦੇ।
ਜਿਹੜੇ ਐਨੇ ਕੁ ਮਤਲਬ ਇੱਥੇ ਤੱਕ।
ਹਾਂਜੀ, ਏਡੇ, ਹਾਂਜੀ, ਇੰਨੇ ਲੱਕ ਜੱਡੇ ਬਸ ਜਿਹੜੇ ਉਹ ਹੁੰਦੇ ਆ, ਉਹ ਮੋਸਟਲੀ ਜਿਹੜੇ ਬੰਦੇ ਹੁਣ ਜਦੋਂ ਨਹੀਂ ਟਾਈਮ ਹੁੰਦਾ, ਉਹ ਵਾਹ ਕੇ ਤੇ ਉੱਪਰ ਕੋਈ ਹੋਰ ਕੁਛ ਹੋਰ ਬੀਜ ਦਿੰਦੇ ਆ।
ਓਕੇ ਓਕੇ।
ਪਰ ਅਸੀਂ ਜਿਹੜਾ ਆਹ ਕਰਦੇ ਆ ਵੀ ਕੱਟਰ ਲੈ ਕੇ ਸਾਰਾ ਕੱਟ ਕੇ ਤੇ ਸੇਮ ਜਦੋਂ ਪੱਠੇ ਦਾ ਉਦੋਂ ਉਦੋਂ ਸੁੱਕ ਹੀ ਜਾਂਦੀ ਆ।
ਹਾਂ ਹਾਂ।
ਬਟ ਜਿੱਦਾਂ ਹੁਣ ਫਾਲ ਨੂੰ ਕੱਟ ਕੱਟ ਕੱਟਦੀ ਕੋਰਨ ਤੇ ਫਿਰ ਵਿੰਟਰ ਨੂੰ ਰੱਖ ਲੈਣੀ ਆ, ਵਿੰਟਰ ਨੂੰ ਉੱਦਾਂ ਹੀ ਰੱਖਣੀ ਆ, ਉਹਨਾਂ ਸੁੱਕ ਜਾਂਦੀ ਆ ਤੇ ਆਹ ਪੂਰਾ ਜਿੱਦਾਂ ਆਹ ਪੂਰਾ ਇਹਦਾ ਸੁੱਕ ਜਾਂਦਾ, ਆਹ ਦੇ ਆਹ ਦੇ ਗਲ ਜਾਂਦਾ ਪੂਰਾ ਆਹ ਦੇ।
ਹੂੰ। ਓਕੇ ਜੀ, ਓਕੇ।
ਤੇ ਫਿਰ ਜਦੋਂ ਸਪਰਿੰਗ ਆਉਂਦੀ ਆ, ਉਹਨੂੰ ਕੱਟ ਕੱਟ ਕੇ ਤੇ ਰੋਹ ਬਣਾ ਕੇ ਤੇ ਸੇਮ ਉਹੀ ਬੇਲਰ ਨਾਲ ਬੇਲ ਬੇਲ ਕਰ ਦੇਣੇ ਆ।
ਹਾਂ।
ਉਹਦੇ ਨਾਲ ਵੀ ਆ ਪੂਰਾ ਫਿਰ ਬਣ ਜਾਂਦਾ ਪੂਰਾ ਵਧੀਆ ਸੁੱਕ ਨਾਲ ਹੀ।
ਓਕੇ ਜੀ, ਓਕੇ। ਬਾਏ ਸੁੱਕ 'ਚ ਯੂਜ਼ ਹੁੰਦੀ ਆ ਮਤਲਬ ਥੱਲੇ ਖੰਡਾਉਣ ਨੂੰ।
ਹਾਂਜੀ, ਵੀ ਜਿਹੜਾ ਆਪਣੇ ਦੂਜਾ ਆ ਪਰਾਲੀ ਆ, ਪਰਾਲੀ ਦੇ ਪੈਸੇ ਵੀ ਬਹੁਤ ਲੱਗਦੇ ਆ, ਉੱਦਾਂ ਵੀ ਆ ਪਰਾਲੀ ਦਾ ਆ ਵੀ ਜਿੱਦਾਂ ਪਰਾਲੀ ਵੀ ਹੈਗੀ ਆ, ਪਰ ਇਹਦੇ ਨਾਲ ਇਹ ਆ ਵੀ ਇਹ ਜਿਹੜਾ ਆ ਪਰਾਲੀ ਤੋਂ ਜ਼ਿਆਦਾ ਵਧੀਆ ਆ।
ਓਕੇ ਓਕੇ।
ਹਾਂਜੀ
ਇਹ ਮਤਲਬ ਨਮੀ ਜ਼ਿਆਦਾ ਸੋਖਦਾ ਇਹ।
ਹਾਂਜੀ, ਇਹ ਸੁੱਕਦਾ ਵੀ ਜ਼ਿਆਦਾ ਤੇ ਅਬਜ਼ੋਰਬ ਵੀ ਜ਼ਿਆਦਾ ਕਰਦਾ।
ਹਾਂ ਹਾਂ।
ਹਾਂਜੀ ਹਾਂਜੀ, ਜਿੱਦਾਂ ਤੁਸੀਂ ਦੇਖ ਲਓ, ਆਹ ਜਿਹੜਾ ਅਸੀਂ ਹੁਣ ਰੱਖਿਆ ਆ, ਤੇ ਅਸੀਂ ਇੱਥੇ ਪਰਾਲੀ ਰੱਖੀ ਹੁੰਦੀ ਤੇ ਦੋ ਕੁ ਦਿਨਾਂ 'ਚ ਇਹਦਾ ਪੂਰਾ ਕੁਛ ਹੋਰ ਹੀ ਬਣ ਜਾਣਾ ਸੀ।
ਓਕੇ। ਹਾਂਜੀ ਹਾਂ। ਹਾਂ ਹਾਂ। ਓਕੇ ਓਕੇ
ਇਹਦੇ ਨਾਲ ਜਿਹੜਾ ਇਹ ਅਬਜ਼ੋਰਬ ਵੀ ਬਹੁਤ ਕਰਦਾ ਹੈ ਤੇ ਬੜਾ ਗਿੱਲਾ ਨਹੀਂ ਹੁੰਦਾ, ਬਹੁਤ ਟਾਈਮ ਲੱਗ ਜਾਂਦਾ ਬਹੁਤ ਗਿੱਲਾ ਹੋਣ ਨੂੰ।
ਓਕੇ। ਤੇ ਜਦੋਂ ਇਹ ਤੁਹਾਨੂੰ ਲੱਗਿਆ ਵੀ ਹੁਣ ਗਿੱਲਾ ਹੋ ਗਿਆ, ਇਹਨੂੰ ਕੀ ਕਰਦੇ ਆ?
ਹਾਂਜੀ, ਇਹ ਸਾਡੀ ਮਸ਼ੀਨ ਸਕਿਡ ਸਟੀਅਰ ਹੈਗੀ ਆ, ਇੱਥੋਂ ਸਿੱਧਾ ਆ ਕੇ ਪੂਰਾ ਚੱਕ ਕੇ ਉੱਥੋਂ ਤੇ ਆਹ ਗੇਟ ਖੋਲ ਦੇਣੇ ਆ, ਪਿੱਛੇ ਸਾਡਾ ਉੱਥੇ ਬਣਿਆ ਪਿੱਟ ਆਪਣੇ ਗੋਹੇ ਦੀ, ਅਸੀਂ ਪੂਰਾ ਇੱਕ ਸਾਲ ਗੋਹਾ ਰੱਖਦੇ ਆ ਤੇ ਫਿਰ ਜਦੋਂ ਪੂਰਾ ਵਿੰਟਰ ਅਸੀਂ ਪੂਰਾ ਸਟੋਰ ਕਰਕੇ ਰੱਖਦੇ ਆ।
ਹਾਂਜੀ ਹਾਂ। ਓਕੇ। ਹਾਂਜੀ ਹਾਂ। ਹਾਂਜੀ।
ਜਿਹੜਾ ਜਦੋਂ ਜਿਹੜਾ ਗੋਹਾ ਹੋ ਰਿਹਾ, ਉਨੀ ਹੀਟ ਵਿੱਚ ਹੋਰ ਬਣਨੀ ਆ, ਉਹਦੇ ਨਾਲ ਗੋਹਾ ਜ਼ਿਆਦਾ ਗਲਦਾ ਆ, ਖਾਦ ਵਧੀਆ ਬਣਦੀ ਆ।
ਹਾਂ ਹਾਂ। ਹਾਂ ਹਾਂ। ਵਧੀਆ ਖਾਦ ਵਧੀਆ ਬਣੂਗੀ।
ਸੋ ਜਦੋਂ ਸਪਰਿੰਗ ਆਉਂਦੀ ਆ ਤੇ ਸਾਰਾ ਪਾ ਕੇ ਵਿੱਚ ਵੱਡੇ ਵੱਡੇ ਮਨੂਰ ਸਪਰੈਡਰ ਹੈਗੇ ਆ, ਤੇ ਉਹਨਾਂ ਪੂਰਾ ਲੱਦ ਕੇ ਤੇ ਸਾਰੇ ਖੇਤਾਂ 'ਚ ਖਿਲਾ ਦਿੰਦੇ।
ਓਕੇ। ਓਕੇ ਜੀ।
ਹਾਂਜੀ।
Shonki Canadian ਚੈਨਲ ਦੇਖਣ ਵਾਲਿਆਂ ਨੂੰ ਧੰਨਵਾਦ। ਜੇ ਵੀਡੀਓ ਵਧੀਆ ਲੱਗਦੀ ਆ, ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਓਕੇ ਜੀ, ਮਿਲਦੇ ਹਾਂ ਅਗਲੀ ਵੀਡੀਓ ਤੇ।